ਗੈਂਗਸਟਰ lawrence bishnoi ਦੀਆਂ ਇੰਟਰਵਿਊਜ਼ ਹੁੰਦੀਆਂ ਨੇ। ਇੱਕ ਨਿੱਜੀ ਚੈਨਲ ਗੈਂਗਸਟਰ lawrence bishnoi ਦੀਆਂ ਇੰਟਰਵਿਊਜ਼ ਕਰਦਾ ਆ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚ ਜਾਂਦਾ। ਹਾਈ ਕੋਰਟ ਦੇ ਵਿੱਚ ਇਹ ਮਾਮਲਾ ਐਸਾ ਪਹੁੰਚਦਾ ਹੈ ਕਿ ਲਗਾਤਾਰ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਜਾ ਰਿਹਾ ਹੈ ਔਰ ਉਹਨਾਂ ਦੇ ਕੋਲੋਂ ਇਸ ਜਵਾਬ ਤਲਬੀ ਨੂੰ ਲੈ ਕੇ ਝਾੜ ਵੀ ਜਿਹੜੀ ਹੈ ਉਹ ਸਰਕਾਰ ਨੂੰ ਪਾਈ ਗਈ ਸੀਗੀ। ਲਗਾਤਾਰ ਇਸ ਮਾਮਲੇ ਦੇ ਉੱਤੇ ਕਿਸੇ ਟਿੱਪਣੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। lawrence bishnoi ਦੀਆਂ ਇੰਟਰਵਿਊਜ਼ ਕਿਸ ਨੇ ਕਰਵਾਈਆਂ, ਕਿੱਦਾਂ ਕਰਵਾਈਆਂ, ਕਿਸ ਅਧੀਨ ਇਸ ਇਹਨਾਂ ਇੰਟਰਵਿਊਜ਼ ਨੂੰ ਕਰਵਾਇਆ ਗਿਆ ਔਰ ਕਿੱਥੇ ਕਰਾਇਆ ਗਿਆ, ਇਸ ਬਾਰੇ ਚਰਚਾ ਜਿਹੜੀ ਆ ਉਹ ਛਿੜੀ ਹੋਈ ਸੀ। ਪੰਜਾਬ ਸਰਕਾਰ ਦੇ ਕੋਲੋਂ ਲਗਾਤਾਰ ਰਿਪੋਰਟ ਮੰਗੀ ਜਾ ਰਹੀ ਸੀ, ਇੱਥੋਂ ਤੱਕ ਕਿ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਝਾੜ ਵੀ ਪਾਈ ਗਈ, ਪਰ ਉਸ ਤੋਂ ਬਾਅਦ ਇੱਕ ਸਮਾਂ ਨਿਰਧਾਰਤ ਕਰ ਦਿੱਤਾ ਗਿਆ ਸੀ ਕਿ ਰਹਿੰਦੇ ਸਮੇਂ ਤੱਕ ਜੇ ਰਿਪੋਰਟ ਸੌਂਪੀ ਗਈ ਤਾਂ ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਫਿਰ ਜ਼ਿਆਦਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ। ਹਾਲਾਂਕਿ ਇਹਨਾਂ ਮਾਮਲਿਆਂ ਨੂੰ ਲੈ ਕੇ ਲਗਾਤਾਰ ਟਿੱਪਣੀਆਂ ਕੀਤੀਆਂ ਜਾ ਰਹੀਆਂ ਸੀ, ਵਿਰੋਧੀ ਪਾਰਟੀਆਂ ਵੀ ਲਗਾਤਾਰ ਇਸ ਮਾਮਲੇ ਸੰਬੰਧੀ ਮੌਜੂਦਾ ਸਰਕਾਰ ਨੂੰ ਘੇਰਦੀਆਂ ਨਜ਼ਰ ਆ ਰਹੀਆਂ ਸੀ, ਪਰ ਆਖਰਕਾਰ ਸੁਣਵਾਈ ਹੁੰਦੀ ਹੈ ਔਰ ਇਸ ਸੁਣਵਾਈ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ ਹੈ। ਹੁਣ lawrence bishnoi ਦੀਆਂ ਮੁਸ਼ਕਲਾਂ ਵੱਧ ਸਕਦੀਆਂ ਕਿ ਨਹੀਂ, ਇਹ ਵਕੀਲ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਸਮਝਿਆ ਜਾ ਸਕਦਾ, ਪਰ ਇਸ ਮਾਮਲੇ ਨੂੰ ਲੈ ਕੇ ਸਪਸ਼ਟਤਾ ਦੇ ਆਧਾਰ ਦੇ ਉੱਤੇ ਸੁਣਵਾਈ ਜਿਹੜੀ ਹੈ ਉਹ ਹਾਈ ਕੋਰਟ ਦੇ ਵਿੱਚ ਕੀਤੀ ਗਈ ਹੈ ਔਰ ਕੀ ਕੁਝ ਮਾਮਲਾ ਸਾਹਮਣੇ ਆਇਆ, ਆਓ ਸੁਣ ਲੈਂਦੇ ਹਾਂ।
ਹੈ, ਉਹਦੇ ਬਾਰੇ ਹਲੇ ਪਤਾ ਨਹੀਂ ਚੱਲ ਚੁੱਕਿਆ ਕਿ ਕਿਹੜੀ ਜੇਲ੍ਹ 'ਚੋਂ ਬੰਦ ਹੈਗਾ, ਅਤੇ ਬਾਕੀ ਜਿਹੜੇ ਸਾਰੇ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਵੀ ਸੀ ਰਾਹੀਂ ਮਾਨਯੋਗ ਅਦਾਲਤ 'ਚ ਪੇਸ਼ੀ ਪੈ ਚੁੱਕੀ ਹੈ।
ਟੋਟਲ ਕਿੰਨੇ ਹੈਗੇ ਨੇ ਮੁਲਜ਼ਮ ਜਿਹੜੇ?
ਟੋਟਲ ਪੱਚੀ, ਦੋ ਨੂੰ ਫਿਜ਼ੀਕਲੀ ਤੌਰ 'ਤੇ ਪੇਸ਼ ਕੀਤਾ ਗਿਆ, ਇੱਕ ਨੂੰ ਪੇਸ਼ ਨਹੀਂ ਕੀਤਾ ਗਿਆ ਹੈ।
ਅ, ਦੂਜਾ ਅ, ਪਿਛਲੀ ਵਾਰ ਵੀ ਦੇਖਿਆ ਸੀ ਅ, ਸਚਿਨ ਬਿਸ਼ਨੋਈ ਜਿਹੜਾ ਪੇਸ਼ ਨਹੀਂ ਕੀਤਾ ਗਿਆ ਸੀਗਾ।
ਹਾਂ, ਇਸ ਵਾਰ ਵੀ ਉਹੀ ਮੈंने ਜਿੱਥੇ ਤੱਕ ਕੋਰਟ ਨੇ ਮੈਨੂੰ ਇੰਟੀਮੇਟ ਹੋਈ ਹੈਗੀ ਹੈ ਕਿ ਉਹਦਾ ਇਹ ਨਹੀਂ ਪਤਾ ਚੱਲ ਸਕਿਆ ਕਿ ਉਹ ਕਿਹੜੀ ਜੇਲ੍ਹ 'ਚ ਬੰਦ ਹੈ, ਇਸ ਕਰਕੇ ਉਹਦੇ ਨਾਲ ਰਾਬਤਾ ਨਹੀਂ ਕਾਇਮ ਹੋ ਜਾ ਸਕਿਆ।
ਦੂਜਾ ਵਕੀਲ ਸਾਹਿਬ, ਸਚਿਨ ਜਿਹੜਾ ਥਾਪਣ ਹੈਗਾ ਉਹਦੀ ਆਡੀਓ ਫੋਰੈਂਸਿਕ ਲੈਬ ਦੇ ਵਿੱਚ ਭੇਜੀ ਸੀ, ਉਹਦਾ ਕੋਈ ਸਟੇਟਸ ਆਇਆ ਹੈਗਾ ਹੁਣ ਤੱਕ?
ਨਹੀਂ, ਹਾਲੇ ਤੱਕ ਨਹੀਂ, ਜਿੱਥੇ ਤੱਕ ਮੇਰੇ ਤੱਕ ਮੇਰੇ ਧਿਆਨ 'ਚ ਹੈਗਾ ਹਾਲੇ ਤੱਕ, ਕਿਉਂਕਿ ਜਦੋਂ ਚਲਾਨ ਪੇਸ਼ ਕੀਤਾ ਗਿਆ ਸੀ ਉਹਦੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਉਹਦੇ ਜਿਹੜੇ ਹੈਗੇ ਆ ਸੈਂਪਲਸ ਭੇਜੇ ਗਏ ਆ, ਉਹ ਜਦੋਂ ਵੀ ਐਫ ਐਸ ਐਲ ਲੈਬੋਰਟਰੀ 'ਚੋਂ ਆ ਜਾਂਦੇ ਆ ਤਾਂ ਉਹ ਮਾਨਯੋਗ ਅਦਾਲਤ 'ਚ ਪੇਸ਼ ਕੀਤੇ ਜਾਣਗੇ, ਪਰ ਹਾਲੇ ਤੱਕ ਉਹ ਨਹੀਂ ਆਏ ਹੈਗੇ ਜਿੱਥੇ ਤੱਕ ਮੈਨੂੰ ਧਿਆਨ ਹੈ।
ਕੁਝ ਮੁਲਜ਼ਮਾਂ ਵੱਲੋਂ ਜਿਹੜਾ ਬੇਗੁਨਾਹੀ ਦੀ ਐਪਲੀਕੇਸ਼ਨ ਦਾਇਰ ਕੀਤੀ ਗਈ ਸੀ ਕੋਰਟ 'ਚੋਂ, ਉਸ ਦਾ ਕੋਈ ਅੱਗੇ ਸਟੇਟਸ ਵਧਿਆ ਜਾਂ?
ਨਹੀਂ, ਉਹ ਹਾਲੇ ਉਹਦਾ ਪ੍ਰੋਸੀਕਿਊਸ਼ਨ ਏਜੰਸੀ ਨੇ ਰਿਪਲਾਈ ਦੇਣਾ ਹੈਗਾ, ਹਾਲੇ ਉਹ ਪੈਂਡਿੰਗ ਹੈ ਰਿਪਲਾਈ ਦੇਣਾ। ਉਹ ਹਾਲੇ ਹਾਲੇ ਜਿਵੇਂ ਮਾਨਯੋਗ ਅਦਾਲਤ ਨੇ ਹੁਣ ਤੇਈ ਤਰੀਕ ਪਾਈ ਹੈਗੀ ਹੈ, ਤੇਈ ਦੋ ਦੋ ਹਜ਼ਾਰ ਚੌਵੀ, ਉਸ ਤੋਂ ਬਾਅਦ ਹੀ ਉਹਦਾ ਰਿਪਲਾਈ ਦਿੱਤਾ ਜਾਊਗਾ। ਹਾਲੇ ਉਹ ਰਿਪਲਾਈ 'ਤੇ ਪੈਂਡਿੰਗ ਹੈਗਾ।
ਸਿੱਧੂ ਮੂਸੇਵਾਲੇ ਦੇ ਪਿਤਾ ਵੀ ਪਹੁੰਚੇ ਸੀ ਅੱਜ ਅਦਾਲਤ ਦੇ ਵਿੱਚ।
ਹਾਂ ਬਿਲਕੁਲ, ਉਹ ਹਰ ਪੇਸ਼ੀ 'ਤੇ ਜਿਵੇਂ ਕੇਸ ਦੀ ਪੈਰਵਾਈ ਕਰਨ ਲਈ ਆਉਂਦੇ ਹੈਗੇ ਨੇ, ਅੱਜ ਵੀ ਉਸੇ ਤਰ੍ਹਾਂ ਹੀ ਉਹ ਆਏ ਸੀਗੇ, ਬਿਲਕੁਲ ਇੱਥੇ ਬੈਠੇ ਰਹੇ ਆ, ਥੋੜ੍ਹਾ ਟਾਈਮ ਪਹਿਲਾਂ ਹੀ ਗਏ।
ਅ, ਦੂਜਾ ਅੱਜ ਪ- ਪਤਾ ਚੱਲਿਆ ਹੈਗਾ ਕਿ ਅੱਗੇ ਪਰਿਵਾਰ ਵੱਲੋਂ ਇੱਕ ਐਪਲੀਕੇਸ਼ਨ ਦਾਇਰ ਦਾਇਰ ਕੀਤੀ ਗਈ ਹੈ, ਕੀ ਹੈ ਉਹ ਪੂਰਾ ਮਾਮਲਾ?
ਨਹੀਂ, ਪਰਿਵਾਰ ਵੱਲੋਂ ਨਹੀਂ, ਉਹ ਪ੍ਰੋਸੀਕਿਊਸ਼ਨ ਏਜੰਸੀ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਹੈਗੀ ਹੈ ਕਿ ਜਿਹੜੇ lawrence bishnoi ਦੀਆਂ ਦੋ ਇੰਟਰਵਿਊਜ਼ ਸੀਗੀਆਂ, ਉਹਦੇ ਸੰਬੰਧ 'ਚ ਜਿਹੜੀ ਉਹ ਐਪਲੀਕੇਸ਼ਨ ਪੇਸ਼ ਕੀਤੀ ਗਈ ਹੈ ਮਾਨਯੋਗ ਅਦਾਲਤ 'ਚ।
ਕੀ ਲੱਗਦਾ ਗਾ ਵੀ ਪਰਿਵਾਰ ਨ- ਅ, ਦਾ ਕੋਈ ਜ- ਰੋਸ ਆ ਪੁਲਿਸ ਦੇ ਉੱਪਰ ਵੀ ਜਿਹੜਾ ਅ, ਅੱਜ ਕੋਰਟ ਦੇ ਵਿੱਚ ਦਾਇਰ ਕਰਨੀ ਪੈ ਗਈ ਐਪਲੀਕੇਸ਼ਨ ਕਿ ਉਧਰੋਂ ਨਹੀਂ ਸੁਣਵਾਈ ਹੋਈ?
ਨਹੀਂ, ਜਿੱਥੇ ਤੱਕ ਮੈਨੂੰ ਪਤਾ ਹੈਗਾ, ਜਿਵੇਂ ਬਲਕੌਰ ਸਿੰਘ ਜੀ ਨੇ ਦੱਸਿਆ ਸੀਗਾ ਕਿ ਉਹਨਾਂ ਨੇ ਇੱਕ ਐਪਲੀਕੇਸ਼ਨ ਮੂਵ ਕੀਤੀ ਸੀਗੀ ਪੁਲਿਸ ਅਥਾਰਟੀ ਕੋਲੇ ਅਠਾਰਾਂ ਨੌ ਦੋ ਹਜ਼ਾਰ ਤੇਈ ਨੂੰ ਜੀ, ਤੇ ਉਹਦੇ ਉਹ ਵੀ ਇਸੇ ਸੰਬੰਧ 'ਚ ਹੀ ਸੀਗੀ ਕਿ ਜਿਹੜੇ lawrence bishnoi ਦੀਆਂ ਦੋ ਪਾਰਟਸ Interview ਆਈਆਂ ਨੇ, ਉਹਦੇ ਸੰਬੰਧ 'ਚ ਉਹਨੂੰ, ਕਿਉਂਕਿ ਉਹ ਬੜੀ ਜਿਹੜੀ ਹੈਗੀ ਇੱਕ ਬਹੁਤ ਪੀਸ ਆਫ ਐਵੀਡੈਂਸ ਹੈ, ਮਟੀਰੀਅਲ ਪੀਸ ਆਫ ਐਵੀਡੈਂਸ ਹੈ, ਕਿ ਉਹਨੂੰ ਉਹਦੇ ਸੰਬੰਧ ਜਿਹੜਾ ਹੈਗਾ ਉਹਦਾ ਸਪਲੀਮੈਂਟਰੀ ਚਲਾਨ ਤਿਆਰ ਕਰਕੇ ਜਾਂ ਉਹਦਾ ਜੋ ਵੀ ਜਿਵੇਂ ਵੀ ਇਨਵੈਸਟੀਗੇਸ਼ਨ ਕਰ ਸਕਦੀ ਹੈ, ਉਹਨੂੰ ਪਾਰਟ ਆਫ ਚਲਾਨ ਬਣਾਇਆ ਜਾਵੇ। ਉਹ ਟਿਲ ਟੂਡੇ ਨਹੀਂ ਉਹ 'ਤੇ ਕੋਈ ਸ਼ਾਇਦ ਕਾਰਵਾਈ ਹੋ ਗਈ। ਇਸੇ ਕਰਕੇ ਪ੍ਰੋਸੀਕਿਊਸ਼ਨ ਏਜੰਸੀ ਨੇ ਮਿਲ ਕੇ ਸਾਰੀ ਜਿਹੜੀ ਦਰਖਾਸਤ ਅੱਜ ਮਾਨਯੋਗ ਅਦਾਲਤ 'ਚ ਲੈਤੀ ਹੈਗੀ ਹੈ ਕਿ ਉਹ ਐਸ ਐਸ ਪੀ ਤੋਂ ਜਿਹੜੀ ਹੈਗੀ ਉਹਦੀ ਸਟੇਟ ਜਿਹੜੀ ਹੈਗੀ status ਰਿਪੋਰਟ ਕਾਲ ਕੀਤੀ ਜਾਵੇ ਕਿ ਉਹਦੇ ਸੰਬੰਧ 'ਚ ਕੀ ਹੋਇਆ ਹੈਗਾ ਹੁਣ ਤੱਕ।
Subscribe to One India channel and never miss an update.